ਹੈਲੋ ਗਾਇਜ਼, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਜੀ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਨਿਊ ਵਲੌਗਸ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਆਪਣੀ 4-5 ਮਿੰਟਾਂ ਦੀ ਵੀਡੀਓ ਰਹਿਣ ਵਾਲੀ ਆ। ਹਾਂਜੀ, ਮੈਂ ਆਈ ਆ ਮੂਲੀਆਂ ਪੱਟਣ ਵਾਸਤੇ। ਹਜੇ ਆ ਤਾਂ ਹੋਈਆਂ ਨਹੀਂ ਗਾਇਸ, ਇਹ ਤਾਂ ਬਹੁਤ ਛੋਟੀਆਂ। ਤੇ ਆਪਾਂ ਵੇਖਾਂਗੇ ਇਸ ਵੱਟ ਤੇ, ਕਿਉਂਕਿ ਇਸ ਵੱਟ ਤੇ ਥੋੜੀਆਂ ਜਿਹੀਆਂ ਪਹਿਲਾਂ ਲਾਈਆਂ ਸੀ ਆਪਾਂ। ਹੋ ਗਈ ਆ ਜੀ, ਇਹਨੂੰ ਪੱਟਾਂਗੇ ਆਪਾਂ। ਆਈ ਆਪਾਂ ਹੋਰ ਦੇਖ ਲਾਂਗੇ ਜੀ ਗਾਂਹ, ਜੇ ਕੋਈ ਹੋਰ ਮਿਲੀਆਂ ਤਾਂ ਅੱਜ ਲੈ ਕੇ ਚੱਲਾਂਗੇ ਜ਼ਰੂਰ। ਇੱਥੇ ਬੂਰ ਰੱਖਿਆ, ਦੇਖੋ ਦਰਸ਼ਕੋ, ਇਹਨਾਂ ਨਾਲ ਮਿੱਟ ਚੜ੍ਹਾਤਾ ਜੀ ਕੁੱਤਿਆਂ ਨੇ ਪੱਟ ਪੱਟ ਕੇ, ਤੁਸੀਂ ਦੇਖ ਸਕਦੇ ਹੋ ਹਨਾ। ਆਹ ਖੁੱਡਾਂ ਵਗੈਰਾ ਇੱਥੇ, ਤੇ ਇੱਥੇ ਕੁੱਤੇ ਮੂੰਹ ਮਾਰਦੇ ਆ, ਬਹੁਤ ਹੀ ਜ਼ਿਆਦਾ ਪਰੇਸ਼ਾਨ ਕਰ ਰੱਖਿਆ ਕੁੱਤਿਆਂ ਨੇ। ਮੈਨੂੰ ਲੱਗ ਨਹੀਂ ਰਿਹਾ ਵੀ ਅੱਜ ਮੈਨੂੰ ਮੂਲੀਆਂ ਮਿਲਣਗੀਆਂ। ਓਹ, ਉੱਤੋਂ ਟੁੱਟ ਗਏ ਪੱਤੇ। ਆ ਲਓ ਜੀ, ਨਿੱਕੀਆਂ ਨਿੱਕੀਆਂ ਨਿਕਲੀ ਜਾਂਦੀਆਂ ਤੇ ਮੈਂ ਨਾ ਬਾਹਰ ਹੀ ਪੱਟ ਪੱਟ ਕੇ ਰੱਖੀ ਜਾਂਦੀ ਆ। ਉੱਤੋਂ ਹੀ ਟੁੱਟ ਰਹੀਆਂ ਵਿੰਗ ਤੜਿੰਗੀਆਂ ਜੀਆਂ। ਹਾਂਜੀ, ਬਸ ਜਿੰਨੀਆਂ ਕੁ ਲੱਭ ਗਈਆਂ ਬਹੁਤ ਆ, ਲੈ ਚੱਲਦੇ ਆ, ਕਿਉਂਕਿ ਮੈਂ ਪਰਸੋਂ ਲੈ ਕੇ ਗਈ ਸੀ ਪੱਟ ਕੇ ਤੇ ਇੰਨੀਆਂ ਕੁ ਆ ਗਈਆਂ। ਪੱਤੇ ਜ਼ਿਆਦਾ ਹੈ ਤੇ ਮੂਲੀਆਂ ਭਾਈ ਘੱਟ ਹੈ। ਪੱਤੇ ਤਾਂ ਏਡੇ ਏਡੇ ਹੋਏ ਪਏ ਆ, ਬਹੁਤ ਹੀ ਜ਼ਿਆਦਾ। ਆਹ ਦੇਖੋ ਹੁਣ ਨਿੱਕੀਆਂ ਨਿੱਕੀਆਂ। ਦੋ ਕੁ ਆਹ ਰੱਖ ਗਈ ਸੀ ਮੈਂ ਪੱਟ ਕੇ। ਆ ਲਓ ਜੀ। ਆ ਲਓ ਜੀ, ਆਪਾਂ ਰੱਖਤੀਆਂ ਮੂਲੀਆਂ, ਲੈ ਆਈ ਹਾਂ ਮੈਂ। ਹੁਣ ਇਹਨਾਂ ਨੂੰ ਵਧੀਆ ਵਾਸ਼ ਕਰ ਲੂੰਗੀ ਸਾਰੀਆਂ ਨੂੰ। ਹਾਂਜੀ, ਸਲਾਦ ਮੈਂ ਚੀਰ ਲਿਆ ਤੇ ਸਲਾਦ ਤੁਹਾਨੂੰ ਦਿਖਾ ਦਿਆਂ ਕਿ ਇਹ ਹੈ ਜੀ ਮੇਰਾ ਸਲਾਦ। ਸਲਾਦ ਦੇ ਵਿੱਚ ਹੈਗੀਆਂ ਜੀ ਮੂਲੀਆਂ ਤੇ ਗਾਜਰਾਂ ਵਾਓ, ਹਰੀ ਮਿਰਚ, ਹਰੀ ਮਿਰਚ ਹੈ ਜੀ, ਪੰਜਾਬੀਆਂ ਦੀ ਸ਼ਾਨ ਹੈ ਹਰੀ ਮਿਰਚ। ਜਿੰਨਾ ਚਿਰ ਉਹ ਆਪਣੀ ਰੋਟੀ ਖਾਣ ਲੱਗੇ ਨਾਲ ਨਾ ਖਾਣ ਰੋਟੀ ਦੇ, ਤਾਂ ਓਨਾ ਚਿਰ ਉਸਦਾ ਲਹਿਜਾ ਸਵਾਦ ਨਹੀਂ ਆਉਂਦਾ ਗਾ। ਤੇ ਗੂੰਦਲੀ ਤੇ ਜਿਹੜਾ ਸਲਾਦ ਹੈ ਨਾ, ਤੁਸੀਂ ਸੀਜ਼ਨ ਦੇ ਹਿਸਾਬ ਨਾਲ ਵੱਧ ਤੋਂ ਵੱਧ ਖਾਇਆ ਕਰੋ। ਜਿਹੜੀਆਂ ਮੇਰੀਆਂ ਭੈਣਾਂ ਨੂੰ, ਮੇਰੇ ਭਰਾਵਾਂ ਨੂੰ ਦਾਗ ਧੱਬਿਆਂ ਦੀ ਪ੍ਰੋਬਲਮ ਹੈ, ਚਿਹਰੇ ਦੇ ਉੱਤੇ ਛਾਈਆਂ, ਚਾਹੇ ਆਹ ਚੀਜ਼ ਆਪਣੇ ਕਾਲੇ ਡਾਕਸ ਹੋ ਜਾਂਦੇ ਆ, ਹਨਾ, ਤੇ ਉਹ ਜਦੋਂ ਆਪਾਂ ਸਲਾਦ ਖਾਂਦੇ ਨਾ ਜੀ, ਤੇ ਉਦੋਂ ਉਹ ਨਹੀਂ ਹੁੰਦੀਆਂ, ਉਹ ਜਿਹੜੀ ਪ੍ਰੋਬਲਮ ਆਪਾਂ ਨੂੰ ਹਟ ਜਾਂਦੀ ਆ। ਗਾਜਰਾਂ ਆਪਣਾ ਖੂਨ ਬਣਾਉਂਦੀਆਂ, ਜਿਨ੍ਹਾਂ ਦੇ ਵਿੱਚ ਖੂਨ ਘੱਟ ਹੋ ਜਾਂਦਾ ਹੈ। ਤੇ ਜਿਹੜੀਆਂ ਮੂਲੀਆਂ, ਬਵਾਸੀਰ ਹੈ, ਪਾਣੀ ਦੀ ਕਮੀ ਆ, ਤੇ ਚਾਹੇ ਤੁਹਾਨੂੰ ਪਿਸ਼ਾਬ ਦਾ ਬੰਨ ਪਿਆ, ਉਹ ਮੂਲੀਆਂ ਦੇ ਨਾਲ ਬਹੁਤ ਛੇਤੀ ਠੀਕ ਹੁੰਦੇ ਆ ਜੀ, ਠੀਕ ਹੈ। ਤੇ ਬਾਕੀ ਤੁਸੀਂ ਹਰੀਆਂ ਸਬਜ਼ੀਆਂ ਦਾ ਜ਼ਿਆਦਾ ਤੋਂ ਜ਼ਿਆਦਾ ਸੇਵਨ ਕਰਿਆ ਕਰੋ, ਤੇ ਉਹਦੇ ਨਾਲ ਵੀ ਬਹੁਤ ਜ਼ਿਆਦਾ ਆਪਣੀ ਜਿਹੜੀ ਸਕਿਨ ਹੈ ਗਲੋ ਕਰਦੀ ਆ, ਹਨਾ। ਤੇ ਤੁਸੀਂ ਖਿਆਲ ਰੱਖਿਆ ਕਰੋ ਜੀ ਆਪਣਾ। ਤੇ ਜਿਹੜੀ ਦਰਸ਼ਕੋ ਹਰੀ ਮਿਰਚ ਹੈ, ਉਹ ਡਾਕਟਰ ਵੀ ਦੱਸਦੇ ਆ ਕਿ ਆਪਣੀ ਜਿਹੜੀ ਅੱਖਾਂ ਦੀ ਰੋਸ਼ਨੀ ਵਾਸਤੇ ਇਹ ਬਹੁਤ ਵਧੀਆ ਤੇ ਸ਼ੁੱਧ ਦੱਸੀ ਗਈ ਹੈ। ਇਹਨਾਂ ਨਾਲ ਅੱਖਾਂ ਦੀ ਰੋਸ਼ਨੀ ਵੱਧਦੀ ਆ, ਹਨਾ, ਖੂਨ ਆਪਣੇ ਸਾਫ਼ ਹੁੰਦਾ ਇਹਨਾਂ ਦੇ ਨਾਲ। ਤੁਸੀਂ ਥੋੜ੍ਹੀ ਬਹੁਤ, ਜਿਹੜੇ ਜ਼ਿਆਦਾ ਨਹੀਂ ਖਾਂਦੇਗੇ, ਤੁਸੀਂ ਥੋੜ੍ਹੀ ਬਹੁਤ ਮਿਰਚ ਵੀ ਖਾ ਲਿਆ ਕਰੋ ਜੀ ਸਲਾਦ ਦੇ ਨਾਲ, ਠੀਕ ਹੈ ਜੀ। ਤੇ ਇਸੇ ਤਰੀਕੇ ਆਪਾਂ ਆਉਂਦੇ ਰਵਾਂਗੇ ਜੀ ਵਧੀਆ ਵਧੀਆ ਵੀਡੀਓ ਲੈ ਕੇ, ਤੇ ਮਿਲਦੇ ਆ ਤੁਹਾਨੂੰ ਕੱਲ੍ਹ ਦੇ ਬਲੌਗ। ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।